ਸੁਖਬੀਰ ਸਿੰਘ ਬਾਦਲ।
ਹਾਂ, ਸੁਖਬੀਰ ਕੀ ਕਿਹਾ ਸੁਖਬੀਰ ਜੀ ਨੇ?
ਕਹਿੰਦੇ ਟਰਾਂਸਪੋਰਟ ਮੰਤਰੀ ਰਹੇ ਨੇ, ਕਹਿੰਦੇ ਘੁਟਾਲਾ ਬੜਾ।
ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗ ਨੇ ਫੜੀਆਂ ਵਾਰੀ ਵਾਰੀ ਸੁਪਨੇ 'ਚ। ਆਦਰਨੀय ਸੁਖਬੀਰ ਸਿੰਘ ਬਾਦਲ ਜੀ, ਮੈਂ ਕਦੇ ਨਹੀਂ ਇਹੋ ਜਿਹੀ ਗੱਲ ਕਹਿਣਾ ਚਾਹੁੰਦਾ, ਪਰ ਜਦੋਂ ਤੁਸੀਂ ਇਹੋ ਜਿਹੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਵੇਂ ਦੇਣਾ ਪੈਣਾ। ਸੱਠ ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਥਾਣੇ 'ਚ ਦੇ ਸਕਦਾ ਹੈ। ਰਾਜਾ ਵੜਿੰਗ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰਨੀय ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ, ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ। ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜ੍ਹ ਜਾਓ, ਪੀਆਰਟੀਸੀ ਦੀ ਬੱਸ ਚੜ੍ਹ ਜਾਓ, ਰੋਡਵੇਜ਼ ਦੀ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ, ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ। ਇਹ ਡਰਾਈਵਰ ਤੇ ਕੰਡਕਟਰ ਨੂੰ ਪੁੱਛਣੀ, ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ, ਤੇ ਉਹ ਤੁਹਾਨੂੰ ਕਹਿਣਗੇ, ਮੈਂ ਆਸ ਕਰਦਾ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅੱਜ ਤੱਕ ਰਿਹਾ। ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ, ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ। ਉਹ ਹਾਂ, ਉਹ ਤਾਂ ਪਾਣੀ ਵਾਲੀ ਬੱਸ, ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਪਾਣੀ 'ਚ ਬੱਸ ਆਊਗੀ, ਫਿਰ ਉਹ ਸੜਕ ਤੇ ਚੱਲੂਗੀ। ਹੁਣ ਉਹ ਗੱਲ ਤਾਂ ਨਹੀਂ ਚੱਲੀ। ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ 'ਚ ਚੱਲੇਗੀ, ਫਿਰ ਸੜਕ ਤੇ ਚੱਲੇਗੀ, ਫਿਰ ਸੜਕ ਤੋਂ ਬਾਅਦ ਉਹ ਅਸਮਾਨ 'ਚ ਉੱਡ ਜਾਏਗੀ, ਫਿਰ ਉਹਦੇ ਤੋਂ ਮੈਂ ਛਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ ਬਾਰਿਸ਼ ਹੋਇਆ ਕਰੇਗੀ। ਉਸ
Subscribe to One India channel and never miss an update.